ਬੀਤੇ ਦਿਨੀ ਫਰੀਦਕੋਟ ਦੀ ਨਹਿਰ ਦੇ ਵਿੱਚੋਂ ਇੱਕ ਲੜਕੀ ਦੀ লাশ ਮਿਲੀ ਸੀ ਜਿਸ ਨੂੰ ਸ਼ਨਾਖਤ ਲਈ ਪੁਲਿਸ ਨੇ ਮੋਰਚੀ ਵਿੱਚ ਰਖਵਾਇਆ ਸੀ ਤੇ ਹੁਣ ਇਸ ਲੜਕੀ ਦੀ ਪਛਾਣ ਹੋ ਗਈ ਹੈ ਮ੍ਰਿਤਕ ਲੜਕੀ ਦਾ ਨਾਮ ਨੀਹਾ ਦੱਸਿਆ ਜਾ ਰਿਹਾ ਹੈ ਜਿਸ ਦੇ ਨਾਲ ਹੀ ਪਰਿਵਾਰ ਨੇ ਵੱਡੇ ਇਲਜ਼ਾਮ ਲਗਾਏ ਨੇ ਪਰਿਵਾਰ ਨੂੰ ਸ਼ੱਕ ਹੈ ਕਿ ਇਸ ਲੜਕੀ ਦਾ ਕਤਲ ਕਰਕੇ ਇਸ ਦੀ লাশ ਨੂੰ ਨਹਿਰ ਵਿੱਚ ਸੁੱਟਿਆ ਗਿਆ ਸੀ ਜਿਸ ਤੋਂ ਬਾਅਦ ਪੁਲਿਸ ਹੁਣ ਇਸ ਮਾਮਲੇ ਦੀ ਜਾਂਚ ਵਿੱਚ ਝੁੱਟ ਗਈ ਹੈ ਸਾਨੂੰ ਨਹੀਂ ਲੱਗਦਾ ਵੀ ਸਾਡੀ ਕੁੜੀ ਨੇ ਆਤਮ ਹੱਤਿਆ ਕੀਤੀ ਸਾਡੀ ਕੁੜੀ ਨੂੰ ਧੋਖੇਬਾਜ਼ੀ ਨਾਲ ਮਤਲਬ ਮਾਰਿਆ ਗਿਆ ਸਾਂਥੇ ਪਤਾ ਬਸ ਚੰਗੀ ਭਲੀ ਕਰੋਂ ਗਈ ਐ ਠੀਕ ਹੈ ਨਾ ਰੋਟੀ ਪਾਣੀ ਖਾ ਕੇ ਚੰਗ ਤਰ੍ਹਾਂ ਚਾਹ ਚੂ ਪੀ ਕੇ ਕੋਈ ਉਹਨੂੰ ਦੁੱਖ ਨਹੀਂ ਸੀ ਕੋਈ ਇਸ ਚੀਜ਼ ਦਾ ਭਈ ਕੋਈ ਡਰ ਨਹੀਂ ਸੀ ਸਾਰੇ ਨਾਲ ਹੱਸ ਖੇਡ ਕੇ ਮਤਲਬ ਰਾਜੀ ਖੁਸ਼ੀ ਠੀਕ ਹੈ ਨਾ ਆਪ ਦਾ ਜੋਬ ਲੱਗੀ ਸੀ ਉਹ ਮਤਲਬ ਚੰਗੀ ਤਰ੍ਹਾਂ 2-3 ਦਿਨ ਹੋਏ ਸੀ ਉਹਨੂੰ ਜੋਬ ਕਰਦਿਆਂ ਨੂੰ ਮਤਲਬ ਜੋਬ ਤੇ ਜੋਬ ਵਾਲੀ ਥਾਂ ਤੇ ਦਫ਼ਤਰ ਤੇ ਪਹੁੰਚੀ ਨਹੀਂ ਉਹ ਕੁੜੀ ਉਸ ਨੂੰ ਸਾਰੀ ਜਾਣਕਾਰੀ ਦੇਤੀ ਸੀ ਪੁਲਿਸ ਨੂੰ ਤਲਾਸ਼ ਕਰਤੀ ਸੀ 11 ਵਜੇ ਕੱਲ ਇੱਥੇ ਘਰੇ ਆਪਣੇ ਪੁਲਸ ਪੁਲਸ ਮਤਲਬ ਉਹ ਆਈ ਸੀ ਹਾਂਜੀ ਤੇ ਉਹ ਸਾਨੂੰ ਮਤਲਬ ਤਲਾਦ ਉਹ ਮਤਲਬ ਸਮਾਨ ਕੁੜੀ ਦਾ ਲੈ ਕੇ ਆਇਸ ਨਾਲ ਉਹ ਸਾਨੂੰ ਕਹਿੰਦੇ ਸੀ ਵੀ ਆ ਪਛਾਣੋ ਤੁਸੀਂ ਵੀ ਆਧਾਰ ਕਾਰਡ ਰਾਜਕੁਮਾਰ ਮਤਲਬ ਤੁਸੀਂ ਪਿਤਾਉ ਕੁੜੀ ਦੇ ਕਹਿੰਦੇ ਹਾਂਜੀ ਕਹਿੰਦੇ ਆ ਸਮਾਨ ਮਤਲਬ ਬੈਗ ਬੂਗ ਮੋਬਾਈਲ ਮੂਲ ਸਾਰਾ ਕੁਝ ਜਿਹੜਾ ਜਿਹੜਾ ਵੀ ਸਾਨੂੰ ਬਰਾਂਧ ਹੋਇਆ ਇਹ ਮੇਰੀ ਬੱਚੀ ਹੈ ਜੀ ਮੈਨੂੰ ਇਨਸਾਬ ਚਾਹੀਏ ਮੇਰੀ ਕੁੜੀ ਨਾਲ ਧੱਕਾ ਹੋਇਆ ਜੀ ਹਾਂ ਧੱਕਾ ਹੋਇਆ ਪੜੇ ਜਾਣ ਬੱਚੇ ਉਹ ਪੜੇ ਜਾਣਗੇ ਬੰਤੇ ਮੇਰੇ ਕੁੜੀ ਨਾਲ ਘਟਨਾ ਹੋਈ ਹੈ ਨਾ ਬਸ ਸਭ ਤੋਂ ਗਲਤ ਹੋਈ ਹੈ ਜੀ ਠੀਕ ਹੈ ਜੀ ਉਹ ਪੁਨਸ ਵੀ ਗੌਰ ਨਹੀਂ ਕਰ ਰਹੀ ਹੈ ਜੀ ਯਾਹ ਕਿਆ ਬਾਤ ਹੈ ਅਬ ਤੱਕ ਬਰਾਬਰ ਮਾਨੇ ਸਾਹਿਬ ਚਾਹੀਏ ਬੰਦਾ ਕੁ ਬਾਤ ਹੈ ਜੀ ਠੀਕ ਹੈ ਮਾਰੀ ਲੜਕੀ ਸਾਹ ਗੁੱਟਨੇ 'ਤੇ ਬਰਾਬਰ ਕਰਨਾ ਚਾਹਤੇ ਆਪਕੇ ਸਾਥ ਅਗਲੇ ਕਿਉਂ ਕੋਣ ਗੌਰ ਕਰੇ ਗਰੀਬ ਆਦਮੇ ਜੇ ਗੌਰ ਕਰ ਨਹੀਂ ਕਰ ਇੱਕ ਲੜਕੀ ਵਾ ਚਲੇ ਗਈ ਘਰ ਪਕਿਆ ਇਹ ਮਨੇ ਤਾਂ ਇੱਕ ਲੜਕਾ ਬਚੇ ਇਹ ਸਰ ਕੱਲ ਸਾਡੇ ਮੇਰੇ ਮਹੱਲੇ ਦੀ ਕੁੜੀ ਸੀ ਨਹਾ ਸੱਚੇ ਅਸਿਨਿਡੂ ਦੇ ਕੰਮ ਕਰਦੀ ਸੀ ਇਹ ਸਵੇਰ ਕੱਲ 8:40 ਤੋਂ ਘਰੇ ਗਈ ਆ ਜਿਵੇਂ ਰੋਟੀ ਨਿਚੇ ਗਈ ਜਾਂਦੀ ਸੀ ਉਸ ਤੋਂ ਬਾਅਦ ਸਰ ਇਹਦਾ ਚੰਦਪਾਲਸ ਤੋਂ ਕਾਲਜ ਤੋਂ ਲੈ ਬਸ ਆਈ ਕੁੜੀ ਦਾ ਜੋ ਪਰਸ ਸੀ ਤੇ ਜੋ ਉਹਦਾ ਕੁੜੀ ਦਾ ਮੋਬਾਈਲ ਸੀ ਤੇ ਜੋ ਉਹਦਾ ਹਜ਼ਾਰ ਕਰਤੀ ਉਹ ਸਾਨੂੰ ਆ ਕੇ ਪੁਲਿਸ ਨੇ ਦੱਸਿਆ ਵੀ ਤੁਹਾਡੀ ਕੁੜੀ ਦਾ ਸਾਮਾਨ ਪਿਆਈ। ਉਦੋਂ ਬਾਅਦ ਅਸੀਂ ਉਥੇ ਮੌਕੇ ਤੇ ਗਏ ਸੀ। ਤੇ ਮੌਕੇ ਤੇ ਅਸੀਂ ਉਥੇ ਗਏ ਜੀ। ਤੋਂ ਉਹ ਸਾਮਾਨ ਤੋਂ ਇਲਾਵਾ ਇੱਕ ਦੋ ਚੀਜ਼ਾਂ ਉਥੇ ਹੋਰ ਕੁੜੀਆਂ ਦੀਆਂ ਸਾਨੂੰ ਮਿਲੀਆਂ। ਤੋਂ ਉਥੇ ਹਰ ਕੈਮਰਾ ਲੱਗਿਆ ਸੀ ਜੀ। ਅਸੀਂ ਜਦੋਂ ਕੈਮਰੇ ਜਿਹੜੀ ਫੈਕਟਰੀ ਸੀ ਅੰਦਰ ਗਏ। ਜਿਹੜਾ ਸਾਮਾਨ ਉਥੇ ਪਿਆ ਸੀ। ਉਹ ਕੁੜੀ ਦੀ ਉਥੇ ਵੀਡੀਓ ਨਹੀਂ ਆਈ ਜੀ। ਸਾਨੂੰ ਸ਼ੱਕ ਪਹਿਲਾਂ ਹੀ ਸੀ। ਵੇ ਕੁੜੀ ਇਹ ਸੂਇਸਾਈਡ ਕਰਨ ਵਾਲੀ ਨਹੀਂਗੀ ਇਹ ਕੁੜੀ ਨਾਜ ਚ ਡਿੱਗਣ ਵਾਲੀਗੀ ਇਹ ਕੁੜੀ ਬਹੁਤ ਦਲੇਰ ਸੀ ਹਿੰਦੀ ਕੁੜੀ ਸੀ ਪਰਿਵਾਰ ਬਹੁਤ ਜਿਆਦਾ ਸਨ ਦਾ ਬਹੁਤ ਕੁੜੀ ਸਾਡੇ ਮਹੱਲੇ 'ਚ ਬੱਚੇ ਕੁੱਤਿਆਂ ਨੂੰ ਤੇ ਦੁੱਧ ਦਤ ਪਿਆਂਦੀ ਬਹੁਤ ਸੇਵਾ ਕਰਦੀ ਸੀ ਇਹ ਹਿੰਦੀ ਕੁੜੀ ਸੀ ਉਦੋਂ ਬਾਅਦ ਸਾਡੇ ਜਦੋਂ ਸਾਡੀ ਵੀਡੀਓ ਵੇਖੀ ਸਾਡਾ ਸ਼ੱਕ ਹੋਰ ਹੋ ਗਿਆ ਵੀ ਕੁੜੀ ਨਾਲ ਕੋਈ ਵਾਰਦਾਤ ਹੋਈ ਆ ਵੀ ਕੁੜੀ ਨਾਲ ਕੋਈ ਕਟਨਾ ਹੋਈ ਆ ਕੋਈ ਜਿਵੇਂ ਜਿਵੇਂ ਸਾਡੀਆਂ ਪੇੜਾ ਗਾਂ ਵਧੀਆਂ ਗਈਆਂ ਸਾਡਾ ਸ਼ੱਕ ਵਧਿਆ ਗਿਆ ਜੀ ਮੋਗੇ ਸਾਨੂੰ ਸ਼ੱਕ ਹੋ ਗਿਆ ਵੀ ਕੁੜੀ ਨੂੰ ਜਦੋਂ ਸਾਨੂੰ ਫਾਈ ਫੋਨ ਵੇਖਿਆ ਘਰੇ ਆ ਕੇ ਉਹ ਫੋਨ 'ਚ ਮੁੰਡੇ ਦਾ ਕੋਈ ਮੁੰਡਾ ਸੀ ਕੋਈ ਉਹਦਾ ਫੋਨ ਆਇਆ ਸੀ ਬਾਰ-ਬਾਰ ਫੋਨ ਕਰ ਰਿਹਾ ਸੀ ਉਹ ਇੱਕ ਉਹ 'ਚ ਕਾਲ ਆਈ ਸੀ 2 ਮਿੰਟ ਦੀ ਗੱਲ ਵੀ ਸੀ ਤੋਂ ਬਾਰ-ਬਾਰ ਫੋਨ ਆਇਆ ਉਹ ਆਪੇ WhatsApp ਤੇ ਫੋਟੋਆਂ ਭੇਜ ਰਹੀ ਸੀ ਚੈਟਿੰਗ ਹੋਈ ਸੀ ਕਾਫੀ ਇੱਕ ਉਹਦੀ ਕੋਈ ਸਹੇਲੀ ਸੀ ਸਰ ਉਹ ਘਰੇ ਨਾਲੋਂ ਕਹਿ ਗਈ ਵੀ ਸੀ ਵੀ ਤੁਹਾਡੀ ਕੁੜੀ ਨੂੰ ਕੋਈ ਖਤਰਾ ਲੱਗ ਗਈ ਤੋਂ ਸਾਰਾ ਮਿਲ ਗਿਆ ਉਸ ਗੱਲ ਨਾਲ ਸਾਰੀ ਗੁੱਥੀ ਸਮਝ ਆਂਦੀ ਆ ਵੀ ਇਹ ਕੁੜੀ ਦਾ ਮਰਡਰ ਹੋਇਆ ਈ ਤੋਂ ਸਾਡੀ ਤਾਂ ਇਹੀ ਮੰਗ ਆਈ ਸਾਡੇ ਗਰੀਬ ਪਰਿਵਾਰਾਂ ਵਿਚਾਰੇ ਮਹੱਲੇ ਦੇ ਇਹਨੇ ਵਿਚਾਈ ਨੇ ਮੰਡੀ ਜੇ ਸਾਰੀ ਉਮਰ ਕੰਮ ਕੀਤਾ ਜੀ ਤੇ ਡਰਾ ਉਹਦਾ ਪਾਲ ਗਏ ਉਹਨੂੰ ਪਾਲਿਆ ਪੋਸਾ ਉਹਨੂੰ ਆਇਲੈਂਸ ਕਰਾਈ ਉਹਦੇ ਤੇ ਖਰਚਾ ਕੀਤਾ ਰਿਹਾ ਜੀ ਵੀ ਜਿਹੜੇ ਵੀ ਬੰਦਿਆਂ ਨੇ ਆਹ ਕੰਮ ਕੀਤਾ ਜੀ ਵਾਰਦਾਤ ਕੀਤੀ ਆ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਵੇ ਸਾਨੂੰ ਐਸਐਸਬੀ ਸਾਹਿਬ ਤੇ ਪੂਰਾ ਭਰੋਸਾ ਜੀ ਨੀਹਾ ਨਾਮ ਦੀ ਲੜਕੀ ਹੈ ਜੀ ਜੋ ਕਿ ਬਾਈ ਖਨੇ ਮਹੱਲੇ ਦੀ ਰਹਣ ਰਹਿਣ ਵਾਲੀ ਹੈ ਜੀ ਉਸ ਨਾਲ ਤੋਂ ਦੇ ਪੇਰੈਂਟਸ ਨੇ ਕਰ ਲਏ ਹਾਂ ਜੀ ਕੀ ਕਾਰਵਾਈ ਦੇ ਰਹੀ ਹੈ ਕਾਰਵਾਈ ਜੋ ਫਾਦਰ ਪੇਰੈਂਟਸ ਬੁਲਾਏ ਜੋ ਬਿਆਨ ਲਿਖਾਉਣ ਦਾ ਇਹਨਾਂ ਦੀ ਕਾਰਵਾਈ ਕੀਤੀ ਜਾਊਗੀ। ਉਹ ਵੀ ਕੁਝ ਕਿਛ ਕੁ ਕੀ ਪਤਾ ਲੱਗਾ ਕਿਵੇਂ ਗਈ ਨਹਿਰ ਤੋਂ। ਫਿਲਹਾਲ ਤਾਂ ਉਹਨਾਂ ਨੂੰ ਸਵੇਰੇ ਇੰਟੀਮੇਸ਼ਨ ਮਿਲੀ ਸੀ ਕੱਲ। ਤੁਹਾਨੂੰ ਉੱਥੇ ਕੱਪੜੇ ਮਿਲੇ ਸੀ ਕੁੜੀ ਦੇ ਆਧਾਰ ਕਾਰਡ ਤੇ ਹੋਰ ਆਜ ਵਗੈਰਾ ਮਿਲੇ ਸੀ ਉਹ ਕਿਸ ਨੇ ਦੱਸਿਆ ਸੀ ਜਾ ਕੇ ਪ੍ਰਾਪਤ ਕੀਤੇ ਸੀਗੇ। ਉਦੋਂ ਬਾਅਦ ਡੈੱਡ ਬਾਡੀ ਮਿਲ ਗਈ। ਫਿਲਹਾਲ ਤਾਂ ਅਜੇ ਤੱਕ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੋ ਵੀ ਆਊਗਾ ਸਾਹਮਣੇ ਦੱਸਿਆ ਜਾਊਗਾ।